ਨੂੰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਲਓ ਜੀ, ਅੱਜ ਆਪਾਂ ਗੱਲ ਕਰਾਂਗੇ ਜਿਮੀਕੰਦ ਦੀ, ਜੋ ਕਿ ਸਬਜ਼ੀ ਬਣਾਉਣ ਦੇ ਲਈ ਕੰਮ ਆਉਂਦਾ ਜੀ। ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਜਿਮੀਕੰਦ ਬਾਰੇ ਦੱਸਾਂਗੇ ਤੁਹਾਨੂੰ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਣਾ ਜਿਮੀਕੰਦ ਹੈ ਜੀ। ਇਹ ਜਿਮੀਕੰਦ ਦੇ ਪੰਦਰਾਂ ਵੀਹ ਕੁ ਬੂਟੇ ਆਪਾਂ ਤਿਆਰ ਕਰੇ ਆ ਜੀ, ਐਕਸਪੈਰੀਮੈਂਟ ਕਰਕੇ ਦੇਖਿਆ ਜੀ। ਇਹ ਜਿਹੜੀ ਆਪਾਂ ਜਿਮੀਕੰਦ ਦੀ ਸਬਜ਼ੀ ਕਰਦੇ ਆ ਜੀ, ਸਬਜ਼ੀ ਬਣਾਉਣ ਦੇ ਲਈ ਕੰਮ ਆਉਂਦਾ ਜੀ। ਦੇਖ ਸਕਦੇ ਹੋ ਤੁਸੀਂ, ਇਹਦੀ ਜੜ ਆ ਜੀ। ਬੂਟਾ ਤੁਸੀਂ ਦੇਖ ਸਕਦੇ ਹੋ ਹਰਿਆ ਭਰਿਆ। ਇਹ ਜਿਹੜਾ ਆਪਾਂ ਇਹ ਬੂਟਾ ਤਿਆਰ ਕਰਿਆ ਜੀ, ਜਿਮੀਕੰਦ ਲੈ ਕੇ ਜੀ ਉਹਦੇ ਛੋਟੇ ਛੋਟੇ ਪੀਸ ਕਰਕੇ ਇਹ ਆਪਾਂ ਧਰਤੀ ਦੇ ਵਿੱਚ ਦੱਬ ਦਿੱਤੇ ਸੀਗੇ ਜੀ, ਜੋ ਕਿ ਤੁਹਾਨੂੰ ਬੂਟਾ ਦਿਖ ਰਿਹਾ। ਇਹ ਛੋਟੇ ਛੋਟੇ ਪੀਸਾਂ ਤੋਂ ਬੂਟਾ ਤਿਆਰ ਕਰਿਆ ਵਾ ਜੀ ਆਪਣਾ, ਦੇਖ ਸਕਦੇ ਹੋ ਤੁਸੀਂ ਜਿਮੀਕੰਦ ਦਾ ਬੂਟਾ। ਬੂਟੇ ਦਾ ਕੱਦ ਤੁਸੀਂ ਦੇਖ ਸਕਦੇ ਹੋ, ਕਿਉਂਕਿ ਕੁਝ ਲੋਕ ਕਹਿੰਦੇ ਕਿ ਇਹ ਜਿਹੜੀ ਫਸਲ ਜ਼ਿਆਦਾਤਰ ਹੁੰਦੀ ਹੈ, ਇਹ ਠੰਡੇ ਇਲਾਕੇ ਦੇ ਵਿੱਚ ਹੁੰਦੀ ਹੈ, ਪਰ ਇਹ ਬਿਲਕੁਲ ਗਲਤ ਹੈ ਜੀ। ਇਹ ਆਪਣੇ ਪੰਜਾਬ ਦੇ ਵਿੱਚ ਵੀ ਹੋ ਜਾਂਦੀ ਹੈ ਜੀ ਖੇਤੀ, ਕਿਉਂਕਿ ਆਪਾਂ ਐਕਸਪੈਰੀਮੈਂਟ ਕਰਕੇ ਦੇਖਿਆ ਸੀਗਾ। ਬੂਟੇ ਤੁਸੀਂ ਦੇਖ ਸਕਦੇ ਹੋ ਜਿਮੀਕੰਦ ਦੇ ਬਹੁਤ ਵਧੀਆ ਬੂਟੇ ਖੜ੍ਹੇ ਨੇ ਜੀ। ਇਹ ਆਪਾਂ ਛੋਟੇ ਛੋਟੇ ਪੀਸ ਕੱਟ ਕੇ ਧਰਤੀ ਦੇ ਵਿੱਚ ਦੱਬੇ ਸੀਗੇ ਜੀ ਅਤੇ ਬੂਟਾ ਤਿਆਰ ਹੋਇਆ ਜੀ ਜਿਮੀਕੰਦ ਦਾ, ਦੇਖ ਸਕਦੇ ਹੋ ਤੁਸੀਂ। ਇਹ ਤਕਰੀਬਨ ਛੇਵੇਂ ਮਹੀਨੇ ਲੱਗਣਾ ਸਟਾਰਟ ਹੁੰਦਾ ਜੀ। ਇਹ ਛੇਵੇਂ ਮਹੀਨੇ ਲਾ ਸਕਦੇ ਆ। ਇੱਕ ਸਾਲ ਦੀ ਖੇਤੀ ਹੈ ਜੀ ਇਹਦੀ। ਇੱਕ ਸਾਲ ਬਾਅਦ ਇਹਦੀਆਂ ਜੜ੍ਹਾਂ ਦੇ ਥੱਲੇ ਜਿਮੀਕੰਦ ਲੱਗ ਜਾਂਦਾ ਜੀ, ਇੱਕ ਸਾਲ ਦੇ ਵਿੱਚ ਤਿਆਰ ਹੋ ਜਾਂਦਾ। ਅਤੇ ਜਿਹੜਾ ਜਿਮੀਕੰਦ ਥੱਲੇ ਜੜ੍ਹ ਦੇ ਵਿੱਚ ਲੱਗਦਾ ਜੀ, ਉਹ ਘੱਟ ਤੋਂ ਘੱਟ ਦੋ ਜਾਂ ਢਾਈ ਜਾਂ ਤਿੰਨ ਕਿੱਲੋ ਦਾ ਹੁੰਦਾ ਜੀ, ਜਿਹੜਾ ਇਹਦੀ ਜੜ੍ਹ ਦੇ ਥੱਲੇ ਫਲ ਲੱਗਦਾ ਜੀ ਇਹਨੂੰ। ਦੇਖੋ ਜੀ, ਇਹਦੀ ਨਾ ਕੋਈ ਆਪਾਂ ਗਡਾਈ ਕਰੀ ਹੈ, ਨਾ ਕੋਈ ਸਪਰੇਅ ਹੈ, ਨਾ ਕੋਈ ਰੇਹ ਹੈ ਜੀ ਇਹਨੂੰ।
ਇਹ ਆਪਣੀ ਖੇਤੀ ਪੰਜਾਬ ਦੇ ਵਿੱਚ ਵੀ ਹੋ ਸਕਦੀ ਹੈ, ਜੇਕਰ ਆਪਾਂ ਮਿਹਨਤ ਦੇ ਨਾਲ ਕਰੀਏ ਜੀ। ਅਤੇ ਆਪਾਂ ਐਕਸਪੈਰੀਮੈਂਟ ਕਰਕੇ ਦੇਖਿਆ ਸੀਗਾ, ਬੂਟਾ ਤੁਸੀਂ ਦੇਖ ਸਕਦੇ ਹੋ ਜਿਮੀਕੰਦ ਦਾ। ਪੰਦਰਾਂ ਵੀਹ ਕੁ ਬੂਟੇ ਲਾਏ ਆ ਜੀ ਆਪਾਂ ਨੇ, ਐਕਸਪੈਰੀਮੈਂਟ ਕਰਕੇ ਦੇਖੇ ਆ। ਅਤੇ ਜੇਕਰ ਹੋਰ ਵੀ ਮੇਰਾ ਵੀਰ ਕੋਈ ਲਾਉਂਦਾ, ਜਿਮੀਕੰਦ ਦੀ ਖੇਤੀ ਕਰਦਾ, ਤਾਂ ਸਾਨੂੰ ਇਹਦੇ ਬਾਰੇ ਜ਼ਰੂਰ ਦੱਸਿਓ ਜੀ, ਕਿਉਂਕਿ ਆਪਾਂ ਪਹਿਲੀ ਵਾਰ ਲਾ ਕੇ ਦੇਖਿਆ ਜੀ, ਐਕਸਪੈਰੀਮੈਂਟ ਕਰਿਆ ਆਪਾਂ। ਇਹਦੇ ਵਿੱਚ ਨਾ ਕੋਈ ਰੇਹ ਪਾਈ ਜੀ, ਨਾ ਕੋਈ ਸਪਰੇਅ ਕਰੀ ਹੈ, ਕੋਈ ਕੀੜਾ ਨਹੀਂ, ਮਕੌੜਾ ਨਹੀਂ, ਬਹੁਤ ਵਧੀਆ ਬੂਟਾ ਖੜ੍ਹਾ ਜੀ। ਜੇਕਰ ਕਿਸੇ ਵੀਰ ਨੇ ਲਾਉਣਾ ਵੀ ਹੈ ਤਾਂ ਜਿਮੀਕੰਦ ਲੈ ਕੇ ਉਹਦੇ ਛੋਟੇ ਛੋਟੇ ਪੀਸ ਕਰਕੇ ਧਰਤੀ ਦੇ ਵਿੱਚ ਦੱਬ ਦਿਓ ਜੀ। ਜਿਮੀਕੰਦ ਦਾ ਬੂਟਾ ਇਸ ਤਰ੍ਹਾਂ ਦਾ ਤਿਆਰ ਹੋਊਗਾ। ਤੁਸੀਂ ਬੂਟਾ ਦੇਖ ਸਕਦੇ ਹੋ, ਉੱਪਰੋਂ ਪੱਤਾ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਬਹੁਤ ਮਹਿੰਗੀ ਖੇਤੀ ਹੈ ਜੀ। ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਲੈਣ ਜਾਂਦੇ ਹਾਂ ਜਿਮੀਕੰਦ, ਤਾਂ ਤੁਹਾਨੂੰ ਪਤਾ ਹੈ ਕਿ ਕਿੰਨਾ ਮਹਿੰਗਾ ਸਬਜ਼ੀ ਬਣਾਉਣ ਦੇ ਲਈ ਮਿਲਦਾ ਜੀ ਆਪਾਂ ਨੂੰ। ਇਸ ਕਰਕੇ ਆਪਾਂ ਆਪਣੇ ਖੇਤਾਂ ਦੇ ਵਿੱਚ ਵੀ ਤਿਆਰ ਕਰ ਸਕਦੇ ਹਾਂ ਜੀ ਇੱਦਾਂ ਦੀਆਂ ਚੀਜ਼ਾਂ। ਜੇਕਰ ਕਿਸੇ ਨੂੰ ਇਹਦੇ ਬਾਰੇ ਪਤਾ ਹੋਵੇ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਸੁਝਾਅ ਜ਼ਰੂਰ ਦਿਓ ਜੀ। ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਵਧੀਆ ਲੱਗੀ ਇਹ ਜਿਮੀਕੰਦ ਬਾਰੇ, ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਧੰਨਵਾਦ ਆ ਜੀ। ਇਹ ਜਿਹੜਾ ਆਪਣਾ ਬਲੌਗ ਹੁੰਦਾ, ਇਹ ਆਪਾਂ ਆਪਣੇ ਚੈਨਲ ਦੇ ਉੱਤੇ ਸ਼ਾਮ ਨੂੰ ਅੱਠ ਵਜੇ ਅਪਲੋਡ ਕਰਦੇ ਹੁੰਦੇ ਆ ਜੀ।